ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤੀਜਾ ਸੂਆ, ਜੈਨੂਅਨ ਸੂਈ ਹੋਈ, ਤਾਜੀ ਸੂਈ ਹੋਈ ਮੱਝ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਭਰਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਪਰ
ਅਠਾਨਵੇਂ ਸੱਤ ਅਠਾਸੀ ਜ਼ੀਰੋ ਬਾਨਵੇਂ ਸੋਲਾਂ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਕੱਲ ਵੀਡੀਓ ਪਾਈ ਦੀ ਮੱਝ ਦੀ ਸੇਲ ਹੋ ਗਈ?
ਉਹ ਹੋ ਗਈ ਬਾਈ।
ਕੱਲ ਵੀਡੀਓ ਪਾਈ ਦੀ ਵੀਰ ਦੀ ਉਹ ਮੱਝ ਸੇਲ ਹੋ ਗਈ, ਨਵੀਂ ਮੱਝ ਲੈ ਕੇ ਆਇਆ। ਮੇਰੇ ਕੀ ਰਿਕਾਰਡ ਆ, ਕਿੰਨਵਾਂ ਸੂਆ, ਕਦੋਂ ਕੁ ਦੀ ਸੂਈ ਹੈਗੀ?
ਤੀਜਾ ਸੂਆ ਭਰਾ, ਸਵੇਰੇ ਸੂਈ ਅੱਜ।
ਤੀਜਾ ਸੂਆ, ਸਵੇਰੇ ਸੂਈ ਆ। ਜੇਰ ਆ ਪਈ ਆ, ਜੇਰ ਪੱਖੋਂ ਡਨ ਹੈ। ਕਿੰਨਾ ਕੁ ਬੋਲਾ ਕੱਢਿਆ ਵੀਰੇ ਸਵੇਰੇ?
ਬਾਈ ਢਾਈ ਕਿਲੋ ਬੋਲਾ ਕੱਢਿਆ ਬੱਚੇ ਨੂੰ ਚੰਗਾ ਕੇ।
ਬੱਚੇ ਨੂੰ ਚੰਗਾ ਕੇ ਢਾਈ ਕਿਲੋ ਬੋਲਾ ਕੱਢਿਆ। ਤਾਜੀ ਸੂਈ ਆ, ਬਿਲਕੁਲ ਦੇਖ ਸਕਦੇ ਹੋ ਨਾੜੂਆ ਬੱਚੇ ਦਾ ਨਾਲ ਹੈ। ਪੁੜਾ ਵੀ ਹਜੇ ਮੱਝ ਨੇ ਚੱਕਿਆ ਨਹੀਂ ਗਾ। ਤਕਰੀਬਨ ਹੁਣ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਦੋ ਕੁ ਵਜੇ ਦਾ ਹੈਗਾ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੇ ਘਰੋਂ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਲਿਆ ਸਕਦੇ ਹੋਗੇ। ਰਿੰਗ ਸਿੰਗ, ਤੀਜਾ ਸੂਆ, ਬਿਲਕੁਲ ਐਨ ਪਤਲੇ ਪਿੰਡੇ ਦੀ, ਬਰੀਕ ਚਮੜੀ ਦੀ ਮੱਝ ਆ, ਦੁੱਧ ਵਾਲੀ। ਮੂਹਰੇ ਮੰਗਰ ਦਾ ਹਵਾਨਾ ਦੇਖ ਸਕਦੇ ਹੋਗੇ, ਓਨਾ ਹੀ ਹਵਾਨਾ ਮੂਹਰੇ ਹੈ ਤੇ ਓਨਾ ਹੀ ਮਗਰ ਹੈ। ਚੰਗੀ ਸਮੀ ਪਲੀ ਜਾਤ ਕੁਆਲਿਟੀ ਵਾਲੀ ਮੱਝ ਹੈਗੀ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ। ਬੱਚਾ ਲਾ ਕੇ ਧਾਰਾਂ ਮਰਵਾ ਕੇ ਰੇਟ ਵੀਡੀਓ ਦੇ ਵਿੱਚ ਵੀਰ ਤੋਂ ਵਾਜਬ ਕਰਵਾਵਾਂਗੇ। ਵੀਰੇ ਬੱਚਾ ਲਾ ਕੇ ਧਾਰਾਂ ਮਾਰ ਦੇ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਬੇਝਿਜਕ ਹੋ ਕੇ ਮੰਗਾ ਸਕਦੇ ਹੋ, ਕਿਉਂਕਿ ਭਾਰ ਭਰੋਟੇ ਦੀ ਵੀਰ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ, ਥੱਲੋਂ ਧਾਰਾਂ ਦੀ ਗਾਰੰਟੀ ਹੋਊਗੀ। ਮੱਝ ਤੁਸੀਂ ਸਕਰੀਨ ਤੇ ਦੇਖ ਸਕਦੇ ਹੋਗੇ। ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ, ਧਾਰਾਂ ਵੀਰ ਮਾਰ ਕੇ ਦਿਖਾਊਗਾ। ਲੈਬ ਬਿਲਕੁਲ ਧਾਰਾਂ ਮਾਰ ਕੇ ਦਿਖਾਵਾਂਗੇ। ਆਹ ਦੇਖ ਸਕਦੇ ਹੋ ਦੋਸਤੋ, ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ, ਬਿਲਕੁਲ ਐਨ ਪੋਲੀ ਧਾਰਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਵੀਰੇ ਮੂਹਰਲਿਆਂ ਚ ਵੀ ਮਾਰ ਦੇ। ਬਿਲਕੁਲ ਸ਼ਾਂਤ ਸੀਲ, ਠੰਡੇ ਸੁਭਾਅ ਦੀ, ਸਾਫ਼ ਹਵਾਨੇ ਦੀ, ਕੋਈ ਪਾਸਾ ਨਹੀਂਗਾ ਮੱਝ ਨੂੰ, ਕੋਈ ਆਸਾ ਨਹੀਂਗਾ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਛਿੱਦੀ ਲੱਗੀ ਹੋਈ ਆ ਬੋਲੇ ਵਾਲੀ, ਹਨਾ ਵੀਰੇ? ਆਹ ਦੇਖ ਸਕਦੇ ਹੋ ਦੋਸਤੋ, ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਹੈ। ਵੀਰੇ ਖੁੱਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਆਪਾਂ ਫੇਰ ਚੈੱਕ ਕਰਵਾ ਦਈਏ ਬਾਈਆਂ ਨੂੰ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ, ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਜੱਸਨ ਵਾਲਾ ਰੇਟ ਕੀ ਹੋਊਗਾ?
ਮੁੱਲ ਭਰਾ ਨੱਬੇ ਹਜ਼ਾਰ ਆ, ਅਠਾਸੀ ਹਜ਼ਾਰ ਦੀ ਮੈਂ ਦੇ ਦੇ।
ਜਮਾ ਮਾਨਤਾਨ ਵਾਲਾ ਕੰਮ ਹੀ ਦੱਸ ਦੇ ਵੀਰੇ।
ਮੈਂ ਪਚਾਸੀ ਦੇ ਦਿਆਂ ਬਾਈ, ਦੁਬਾਰਾ
ਮੁੱਲ ਵੀਰ ਕਹਿੰਦਾ ਨੱਬੇ ਪਚਾਨਵੇਂ ਕੁਛ ਕਰਾ ਲਓ, ਪਚਾਸੀ ਹਜ਼ਾਰ ਦੀ ਤਾਜੀ ਸੂਈ ਹੋਈ, ਜੇਰ ਜੱਪਾ ਬਿਲਕੁਲ ਡਨ ਦੇਖ ਸਕਦੇ ਹੋ ਦੋਸਤੋ।
ਸੋਲ ਹੀ ਆ ਬਾਈ ਇਹ ਤੋਂ।
ਥਣ ਲੇਵੇ ਦਾ ਕੋਈ ਅੰਤ ਨਹੀਂ, ਚੰਗੀ ਸਮੀ ਪਲੀ ਜਾਤ ਕੁਆਲਿਟੀ ਵਾਲੀ ਮੈਂਹ ਆ, ਬਿਲਕੁਲ ਬਰੀਕ ਪਿੰਡ ਦੀ। ਦਸ ਬਾਰਾਂ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੇਣਾ ਮੱਝ ਨੇ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਸੂਆ ਜੈਨੂਅਨ ਤੀਜਾ ਗਾ। ਲੇਵੇ ਹਵਾਨੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋਗੇ, ਹਵਾਨਾ ਬਿਲਕੁਲ ਭਰਿਆ ਹੋਇਆ ਮੱਝ ਨੇ, ਲੱਤਾਂ ਦੇ ਵਿਚਾਲੇ ਕੰਪੈਕਟ ਅਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਆਹ ਦੇਖ ਸਕਦੇ ਹੋਗੇ ਦੋਸਤੋ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ। ਚੰਗੀ ਜਾਤ ਕੁਆਲਿਟੀ ਵਾਲੀ ਮੱਝ ਆ, ਸਮੀ ਪਲੀ, ਹਵਾਨੇ ਦਾ ਆਕਾਰ ਦੇਖ ਸਕਦੇ ਹੋ ਦੋਸਤੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।